Waheguru ji ਕਾ Khalsa, waheguru ਜੀ ਕੀ ਫਤਿਹ।
Hazoori Vaas। ਸੁਖੀ ਹੋ ਰਹੋ, ਗੁਰੂ ਸੁਖੀ ਰੱਖੇ। ਲੱਗੇ ਰਹਿਣਾ ਮੂਲ ਹੈ। ਸਿਮਰਨ, ਅਰਦਾਸ, ਸ਼ੁਕਰ, ਬਾਣੀ, ਇਹਨਾਂ ਨਾਲ ਹਜ਼ੂਰੀ ਵਾਸ ਦੀ ਪ੍ਰਤੀਤੀ ਹੋਣ ਲੱਗ ਜਾਂਦੀ ਹੈ। ਇਹ ਕਾਫੀ ਹੈ ਕਲਿਆਣ ਲਈ। ਜਿਵੇਂ ਗਾਫਲ ਤੇ ਆਲਸੀ ਮੰਜ਼ਿਲ ਤੇ ਨਹੀਂ ਅੱਪੜਦਾ, ਤਿਵੇਂ ਜ਼ੋਰ ਹੱਠ ਵਾਲਾ ਰਾਹ ਖੁੰਝਾ ਬੈਠਦਾ ਹੈ। Sawdhanta Di Lor ਹੈ। ਤਕੀਏ ਮਿਹਰਾਂ ਤੇ। ਜੇ ਵਿਹਲੇ ਵਕਤਾਂ ਵਿੱਚ ਹਜ਼ੂਰੀ ਦੀ ਸੰਭਾਲ ਰੱਖੀਏ ਤਾਂ ਰੰਗ ਬੱਝ ਖਲੋਂਦਾ ਹੈ। ਸਾਡੀ ਆਤਮ ਸੌਂਪ ਹੈ। ਤਰੁੱਤ ਸੱਚ ਅੱਗੇ ਤਰੁੱਤ ਸੱਚ ਦਾ ਵੱਡਾ ਦਰਜਾ ਹੈ। ਸੱਚ ਤਾਂ ਪਰ ਜਾਣੀਐ ਜਾ ਆਤਮ ਤੀਰਥ ਕਰੇ ਨਿਵਾਸ। ਇਹ ਹਜ਼ੂਰੀ ਵਿੱਚ ਰਹਿਣ ਦੇ ਯਤਨ ਨਾਲ ਹੋ ਜਾਂਦੀ ਹੈ, ਜਿਸ ਦਾ ਸਹਿਜ ਉਪਰਾਲਾ ਹੈ। ਬਾਣੀ, ਨਾਮ, ਸ਼ੁਕਰ, ਅਰਦਾਸ। ਹਾਂ, ਹੈ ਹਜੂਰ ਕਤ ਦੂਰ ਬਤਾਵੋ, ਦੁੰਦਰ ਬਾਧੋ ਸੁੰਦਰ ਪਾਵੋ। Waheguru ਜੀ ਕਾ Khalsa, waheguru ਜੀ ਕੀ ਫਤਿਹ।